Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵੱਡੀ ਗਿਣਤੀ ਦੇ ਵਿੱਚ ਆਸ਼ੂ ਜੀ ਦੇ ਨਾਲ ਉਮੜ ਕੇ ਜੁੜ ਰਹੇ ਹੈ ਤੇ ਆਸ਼ੂ ਜੀ ਔਰ ਕਾਂਗਰਸ ਪਾਰਟੀ ਵੱਡੀ ਜਿੱਤ ਵੱਲ ਵਧ ਰਹੀ ਹੈ। ਧੰਨਵਾਦ।
ਜੀ, ਬੀਜੇਪੀ ਹਜੇ ਤੱਕ ਨੋਮੀਨੇਸ਼ਨ ਨਾਮ ਵੀ ਨਹੀਂ ਭਰ ਸਕੀ ਆਪਣਾ ਨਾਮ
ਯਾਰ, ਬੰਦਾ ਨਹੀਂ ਮਿਲ ਰਿਹਾ ਤਾਂ ਮੈਂ ਦੱਸੋ ਕਿਆ ਕਰਾਂ? ਕੋਈ ਇਲਾਜ ਕਰ ਦਿਓ, ਕੋਈ ਬੰਦਾ ਦੇ ਦਿਓ ਉਹਨਾਂ ਨੂੰ।
ਤੇ ਲੱਗਦਾ ਤੇ
ਉਹਨਾਂ ਦਾ ਪ੍ਰਧਾਨ ਭੱਜ ਗਿਆ ਸਵਿਟਜ਼ਰਲੈਂਡ ਨੂੰ, ਉਹ ਤਾਂ ਖੜ ਗਏ ਭਾਂਡੇ।
ਤੇ ਸੰਜੀਵ ਅਰੋੜਾ ਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਮੈਦਾਨ ਦੇ ਵਿੱਚ ਉਤਾਰਿਆ?
ਸੰਜੀਵ ਅਰੋੜਾ ਦੀ ਕੋਈ ਗੱਲ ਨਹੀਂ, ਉਹਦੀ ਤਾਂ ਰਾਜ ਸਭਾ ਵੀ ਖੋਹ ਰਿਹਾ ਹੈ ਕੇਜਰੀਵਾਲ। ਲੁਧਿਆਣੇ ਵਾਲਿਆਂ ਨੂੰ ਚਾਹੀਦਾ ਉਹਨੂੰ ਹਰਾ ਦੇਵੇ ਤਾਂ ਕਿ ਤੁਹਾਡੇ ਪਾਸ ਰਾਜ ਸਭਾ ਬਚੀ ਰਹੇ। ਜੇ ਉਹਨੂੰ ਜਿਤਾਓਗੇ ਤਾਂ ਰਾਜ ਸਭਾ ਵੀ ਜਾਣੀ, ਐਮਐਲਏ ਪੱਲੇ ਕੁਝ ਨਹੀਂ ਹੋਣਾ। ਇਸ ਕਰਕੇ ਆਸ਼ੂ ਜੀ ਨੂੰ ਜਿਤਾਓ, ਦੋ ਲੀਡਰ ਮਿਲਣਗੇ ਇੱਕ ਦੀ ਜਗ੍ਹਾ।
ਚੰਨੀ ਜੀ, ਕਾਂਗਰਸ ਦੀ ਯੂਨਿਟੀ ਨੂੰ ਲੈ ਕੇ ਕਾਫੀ ਸਵਾਲ ਚੱਕੇ ਜਾ ਰਹੇ ਸੀ, ਅੱਜ ਸਾਰੇ ਕਾਂਗਰਸ ਲੀਡਰਸ ਇਕੱਠੇ ਨੇ।
ਧੰਨਵਾਦ। ਮੈਂ ਹੁਣ ਸਵਾਲ ਚੁੱਕ ਰਿਹਾ ਕਿ ਬੀਜੇਪੀ ਦਾ ਪ੍ਰਧਾਨ ਕਿੱਥੇ ਹੈ? ਸਵਿਟਜ਼ਰਲੈਂਡ ਬੈਠਾ, ਬੁਲਾਓ ਉਹਨੂੰ। ਤੇ ਇਹ ਜਿਹੜਾ ਅਮਨ ਅਰੋੜਾ, ਇਹਨੂੰ ਇਹਨਾਂ ਨੇ ਭਜਾਤਾ ਵਾ। ਇਹਨਾਂ ਨੇ ਉਹ ਜਿਹੜਾ ਪਹਿਲਾਂ ਹੁੰਦਾ ਸੀ ਆਉਂਦਾ ਇੱਥੇ ਮੁੰਡਾ, ਉਹ ਜਿਹਨੇ ਐਕਟਰਨੀ ਨਾਲ ਵਿਆਹ ਕਰਾਇਆ, ਹੁਣ ਉਹ ਵੀ ਨਹੀਂ ਦਿਖਦਾ। ਸਭ ਭਜਾ ਤੇ ਇਹਨਾਂ ਨੇ, ਕੇਜਰੀਵਾਲੇ ਰਹਿ ਗਿਆ, ਉਹਨੂੰ ਅਸੀਂ ਭਜਾਵਾਂਗੇ।